ਇਹ ਹਾਲਾਤ ਅੱਜ ਕਿਸਾਨ ਦੇ ਕਿਉਂ ਬਣੇ ਨੇ? ਇਹ ਸਰਕਾਰਾਂ ਦੀਆਂ ਨੀਤੀਆਂ ਕਾਰਨ। ਸਰਕਾਰਾਂ ਕਹਿੰਦੀਆਂ ਨੇ ਵੀ ਮੋਦੀ ਕਹਿੰਦਾ ਮੈਂ ਕਰ ਦੂੰਗਾ ਕਿਸਾਨਾਂ ਨੂੰ ਦੁੱਗਣੀ ਆਮਦਨ, ਪੰਜਾਬ ਗਵਰਨਮੈਂਟ ਕਹਿੰਦੀ ਹੈ ਵੀ ਅਸੀਂ ਦੁੱਗਣੀ ਆਮਦਨ ਕਰ ਦਾਂਗੇ। ਦੁੱਗਣੀ ਆਮਦਨ ਕਿਸਾਨ ਭਰਾਵੋ ਹੋਊ ਕਾਹਦੇ ਨਾਲ? ਵਿਆਜ ਤੇ ਵਿਆਜ, ਵਿਆਜ ਤੇ ਵਿਆਜ, ਵਿਆਜ ਤੇ ਵਿਆਜ, ਪਤਾ ਨਹੀਂ ਮੈਨੂੰ ਲੱਗਦਾ ਵੀਹ ਤੀਹ ਵਾਰੀ ਵਿਆਜ ਲੱਗ ਗਿਆ ਇਸ ਬੰਦੇ ਨੂੰ, ਹਰ ਮਹੀਨੇ ਵਿਆਜ ਤੇ ਵਿਆਜ। ਇਸ ਤਰ੍ਹਾਂ ਦੇ ਹਾਲਾਤ ਕਿਸਾਨ ਭਰਾਵੋ ਇਸ ਕਿਸਾਨ ਦੇ ਹੋਏ ਨੇ। ਜਿੰਨੀਆਂ ਆਪਾਂ ਕੁਰਕੀਆਂ ਰੋਕਦੇ ਹਾਂ, ਆਹੀ ਹਾਲਾਤ ਨੇ, ਪਰ ਇਹਦੇ ਵਿੱਚ ਫਰਕ ਇੰਨਾ ਕੁ ਹੈ, ਅਸੀਂ ਸਭ ਨੂੰ ਕਹਿੰਦੇ ਆ, ਚਾਹੇ ਮੇਰਾ ਘਰ ਦੇਖ ਲਓ ਜਾ ਕੇ, ਸਾਰਾ ਘਰ ਮੇਰਾ ਬਾਲਿਆਂ ਤੇ ਹੈ, ਇੱਕ ਲੈਟਰਿੰਗ ਤੇ ਵੀ ਨਹੀਂ ਭੈਣ ਚੋਦ ਲੈਂਟਰ ਪਿਆ ਮੈਥੋਂ ਤਾਂ। ਪਰ ਇੰਨਾ ਕੁ ਬਾਬੂ ਬਾਬੇ ਦੀ ਮਿਹਰ ਹੈ, ਨਾ ਆਪਾਂ ਨੇ ਬਾਈ ਸ਼ਰੇਟੀ ਕਢਾਈ ਕਦੇ, ਨਾ ਆਪਾਂ ਨੇ ਲਿਫਟ ਕਰਾਈ ਕਦੇ। ਆਹ ਮਿਹਰ ਜ਼ਰੂਰ ਹੈ, ਪਰ ਮੈਂ ਤਾਂ ਸਭ ਨੂੰ ਕਹਿਣਾ ਵੀ ਲੋਨ ਕਰਾ ਕੇ ਘਰ ਨਾ ਮਿੱਤਰੋ ਪਾਇਓ, ਕੋਈ ਨਾ ਪਾਇਓ। ਜਿਹੜਾ ਘਰ ਹੈ ਹਰੇਕ ਵਾਰੀ ਹਰੇਕ ਛਮਾਹੀ ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ ਖਾਊਗਾ, ਪਰ ਜੇ ਜ਼ਮੀਨ ਤੇ ਕੋਈ ਪੈਸਾ ਲਾ ਲਓਗੇ ਉਹ ਦਸ ਵੀਹ।